ਹੁੰਦੀ ਹੈ। ਹੁਣ ਆਪਣੇ ਯੰਗਸਟਰ ਕੀ ਕਰਦੇ ਨੇ? ਗੱਡੀ ਕਰਤੀ ਬੁੱਕ, ਗੱਡੀ ਲਈ, ਲਵਾ ਕੇ ਉੱਥੋਂ ਟੈਂਪਰੇਰੀ ਜਾਂ ਨੰਬਰ ਕਰਾ ਕੇ ਇੰਸ਼ੋਰੈਂਸ, ਮਹੀਨਾ ਫਿਰੀ ਜਾਣਾ, ਜੋੜੇ ਵਾਲਾ ਨੰਬਰ ਲੈਣਾ, ਟ੍ਰਿਪਲ ਜ਼ੀਰੋ ਵਨ ਲੈਣਾ। ਮੈਂ ਕਹਿੰਦਾ ਰਾਜੇ ਛੋਟੇ ਭਾਈ ਲਓ, ਕੋਈ ਚੱਕਰ ਨਹੀਂ, ਤੁਹਾਡੀ ਪ੍ਰਾਪਰਟੀ ਹੈ, ਤੁਹਾਡੇ ਸ਼ੌਕ ਨੇ ਪੂਰੋ। ਪਰ ਯਾਰ ਆਪਾਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਕਾਰਾਂ ਤੇ ਲਾਉਨੇ ਆ, ਉਹ ਉਹਨੂੰ ਤਾਂ ਸੇਫ ਕਰ ਲਓ, ਆਪਣੀ ਜ਼ਿੰਦਗੀ ਨੂੰ ਤਾਂ ਸੇਫ ਕਰ ਲਓ। ਆਪਣੇ ਸੰਦ ਨੂੰ ਕੁਝ ਹੋ ਗਿਆ, ਅੱਗੇ ਕੋਈ ਦਿੱਕਤ ਆ ਗਈ, ਉਹ ਤਾਂ ਜ਼ਿੰਮੇਵਾਰ ਟਰੈਕਟਰ ਦਾ ਸਾਲਾ ਰੰਡੀ ਰੋਣਾ ਪਤਾ ਕੀ ਆ? ਮੰਨ ਲਓ ਟਰੈਕਟਰ ਵਿੱਚ ਕੱਟਿਆ ਜਾਂਦਾ, ਲੋਨ ਹੋ ਜਾਂਦਾ, ਡਾਊਨ ਪੇਮੈਂਟ ਰਹਿ ਜਾਂਦੀ ਆ, ਕੋਈ ਪੰਜਾਹ ਹਜ਼ਾਰ ਰਹਿ ਗਈ, ਕੋਈ ਲੱਖ ਰਹਿ ਗਈ, ਕੋਈ ਵੈਸੇ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਡੀਲਰ ਦਾ ਹਿਸਾਬ ਕਿਤਾਬ ਨਿਬੇੜੋ ਭਾਈ, ਜੋ ਉਹਦੀ ਤੁਹਾਡੀ ਦੇਣਦਾਰੀ ਆ ਉਹ ਦੇ ਕੇ, ਇਹ ਇਕੱਲੀ ਟਰੈਕਟਰਾਂ ਦੀ ਗੱਲ ਆ, ਕਲੀਅਰ ਕੱਟ ਕਰਕੇ ਉਹਨੂੰ ਕਹੋ ਭਾਈ ਨੰਬਰ ਲਾ।
ਨਹੀਂ ਬਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਕੋਈ ਇਨਸੀਡੈਂਸ ਹੋ ਗਿਆ, ਉਹਦੇ ਕਰਕੇ ਗੱਲ ਯਾਦ ਆ ਗਈ। ਬੜੀ ਇੰਪੋਰਟੈਂਟ ਗੱਲ ਆ, ਉਹੀ ਬੰਦੇ ਸੁਣਿਓ ਜਿਹਨੂੰ ਇਹਦੇ ਨਾਲ ਸਰੋਕਾਰ ਆ ਜਾਂ ਆਪਣੀ ਜਾਨ ਮਾਲ ਆਪਣੀ ਪ੍ਰਾਪਰਟੀ ਨਾਲ ਪਿਆਰ ਆ। ਗੱਲ ਹੈਗੀ ਆ ਇੰਸ਼ੋਰੈਂਸ ਦੀ। ਚਾਹੇ ਤੁਹਾਡੇ ਕੋਲ ਗੱਡੀ ਆ, ਸਕੂਟਰ ਆ, ਟਰੈਕਟਰ ਆ, ਟੱਟੂ ਠੇਲਾ, ਰੋਡ ਕੁੱਟਣਾ, ਟਰੱਕ ਆ, ਜੇਸੀਬੀ ਆ, ਟਰੈਕਟਰ ਆ, ਕੁਛ ਵੀ ਆ, ਇਹ ਹਰ ਚੀਜ਼ ਤੇ ਲਾਗੂ ਹੁੰਦੀ ਆ। ਹੁਣ ਆਪਣੇ ਯੰਗਸਟਰ ਕੀ ਕਰਦੇ ਨੇ? ਗੱਡੀ ਕਰਤੀ ਬੁੱਕ, ਗੱਡੀ ਲਈ, ਲਵਾ ਕੇ ਉੱਥੋਂ ਟੈਂਪਰੇਰੀ ਜਾਂ ਨੰਬਰ ਕਰਾ ਕੇ ਇੰਸ਼ੋਰੈਂਸ, ਮਹੀਨਾ ਫਿਰੀ ਜਾਣਾ, ਜੋੜੇ ਵਾਲਾ ਨੰਬਰ ਲੈਣਾ, ਟ੍ਰਿਪਲ ਜ਼ੀਰੋ ਵਨ ਲੈਣਾ। ਮੈਂ ਕਹਿੰਦਾ ਰਾਜੇ ਛੋਟੇ ਭਾਈ ਲਓ, ਕੋਈ ਚੱਕਰ ਨਹੀਂ, ਤੁਹਾਡੀ ਪ੍ਰਾਪਰਟੀ ਹੈ, ਤੁਹਾਡੇ ਸ਼ੌਕ ਨੇ ਪੂਰੋ। ਪਰ ਯਾਰ ਆਪਾਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਕਾਰਾਂ ਤੇ ਲਾਉਨੇ ਆ, ਉਹ ਉਹਨੂੰ ਤਾਂ ਸੇਫ ਕਰ ਲਓ, ਆਪਣੀ ਜ਼ਿੰਦਗੀ ਨੂੰ ਤਾਂ ਸੇਫ ਕਰ ਲਓ। ਆਪਣੇ ਸੰਦ ਨੂੰ ਕੁਝ ਹੋ ਗਿਆ, ਅੱਗੇ ਕੋਈ ਦਿੱਕਤ ਆ ਗਈ, ਉਹ ਤਾਂ ਜ਼ਿੰਮੇਵਾਰ ਕੌਣ? ਅੱਛਾ, ਕਿਉਂ ਕੰਪਨੀਆਂ ਨੇ ਪੋਰਟਲ ਸਿਸਟਮ, ਸੌਰੀ ਸਟੇਟ ਨੇ ਪੋਰਟਲ ਸਿਸਟਮ ਸ਼ੁਰੂ ਕੀਤਾ? ਜਿਹੜਾ ਪੋਰਟਲ ਸਿਸਟਮ ਚੱਲਦਾ, ਪੋਰਟਲ ਸਿਸਟਮ ਕੀ ਆ ਕਿ ਉੱਥੋਂ ਹੀ ਨੰਬਰ ਲਾ ਕੇ ਤੋਰੋ। ਸਰਕਾਰ ਨੇ ਕਿਉਂ ਇਹ ਸ਼ਰਤ ਰੱਖੀ ਕਿ ਬੰਦਾ ਬੀਏ ਪੜ੍ਹਿਆ ਹੋਣਾ ਚਾਹੀਦਾ ਸੀ, ਉਹਨੂੰ ਪੋਰਟਲ ਇਸ਼ੂ ਕਰਨਾ? ਕਿਤੇ ਨਾ ਕਿਤੇ ਗੱਲਾਂ ਤਾਂ ਉਹ ਸਹੀ ਹੁੰਦੀਆਂ ਨੇ, ਆਪਾਂ ਨੂੰ ਗਲਤ ਲੱਗਦੀਆਂ ਨੇ ਪਰ ਹੁੰਦੀਆਂ ਸਹੀ ਨੇ। ਕਾਰ ਆਪਾਂ ਲੈਂਦੇ ਆ, ਕੀ ਕਰਦੇ ਆ ਉੱਥੋਂ ਉਹ ਕਹਿੰਦੇ ਆ ਵੀ ਅਸੀਂ ਨੰਬਰ ਲਾ ਕੇ ਕੱਢਾਂਗੇ, ਆਪਾਂ ਜਿੱਦ ਚ ਉਦਾਂ ਹੀ ਲੈ ਆਉਂਦੇ ਆ। ਟਰੈਕਟਰਾਂ ਦਾ ਵੀ ਇਹੀ ਆ। ਚਲੋ ਟਰੈਕਟਰਾਂ 'ਚ ਇੱਕ ਦਿੱਕਤ ਚੱਲ ਰਹੀ ਆ ਕਿ ਪੋਰਟਲ ਇਸ਼ੂ ਨਹੀਂ ਹੋ ਰਹੇ, ਉਹ ਸਰਕਾਰ ਦਾ ਆਪਣਾ ਕੋਈ ਰਾਜ ਰੌਲਾ, ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਚਲੋ ਆਪਾਂ ਮੁੱਦੇ ਤੇ ਆਈਏ, ਆਪਾਂ ਇੰਸ਼ੋਰੈਂਸ ਕਰਾ ਲੈਂਦੇ ਆ। ਇੰਸ਼ੋਰੈਂਸ ਹੁੰਦਾ ਕਿਵੇਂ ਆ ਨਵੀਂ ਚੀਜ਼ ਦਾ? ਇੰਜਨ ਨੰਬਰ, ਚਾਸੀ ਨੰਬਰ, ਜਿਹਦੇ ਨਾਮ ਹੋਣਾ ਹੁੰਦਾ, ਡਾਕੂਮੈਂਟ ਦਿੰਦੇ ਆ, ਪੈਨ ਕਾਰਡ, ਆਧਾਰ ਕਾਰਡ, ਉਹਦਾ ਨਾਮ ਲੱਗ ਜਾਂਦਾ, ਉਹਦੇ ਤੇ ਇੰਜਨ ਨੰਬਰ, ਚਾਸੀ ਨੰਬਰ ਤੇ ਇੰਸ਼ੋਰ ਹੋ ਜਾਂਦੀ ਆ। ਆਪਾਂ ਚੱਕਦੇ ਆ, ਹੋ ਕੇ ਚੌੜੇ, ਪਾ ਕੇ ਗੇਅਰ ਤੁਰ ਪੈਂਦੇ ਆ ਵੀ ਹੋ ਗਈ ਜੀ ਸਾਡੀ ਗੱਡੀ ਇੰਸ਼ੋਰ। ਆਪਾਂ ਮਹੀਨਾ ਮਹੀਨਾ ਦੋ ਦੋ ਮਹੀਨੇ ਫਿਰੀ ਜਾਂਦੇ ਆ। ਇਹ ਟਰੈਕਟਰਾਂ 'ਚ ਵੀ ਇਦਾਂ ਹੀ ਹੁੰਦਾ, ਠੀਕ ਆ, ਕਾਰਾਂ 'ਚ ਵੀ ਇਦਾਂ ਹੀ, ਟਰੱਕਾਂ, ਸਾਰੇ ਕਿਤੇ ਇਦਾਂ ਹੀ ਹੁੰਦਾ। ਉਹਦਾ ਸਿਸਟਮ ਕੀ ਹੈ? ਮੰਨ ਲਓ ਤੁਹਾਡਾ ਰਜਿਸਟਰਡ ਨੰਬਰ ਗੱਡੀ ਹੋਈ ਨਹੀਂ, ਤੁਹਾਡਾ ਟਰੈਕਟਰ ਰਜਿਸਟਰਡ ਹੋਇਆ ਨਹੀਂ, ਤੁਹਾਡੀ ਚੀਜ਼ ਕਿਸੇ 'ਚ ਵੱਜ ਜਾਂਦੀ ਆ, ਉੱਥੇ ਕੀ ਆ ਜਾਂਦਾ? ਜਿੰਨਾ ਕੁ ਮੈਨੂੰ ਪਤਾ ਹੈ, ਮੈਂ ਗਲਤ ਵੀ ਹੋ ਸਕਦਾ, ਜਿੰਨੀ ਕੁ ਮੈਂ ਜਾਣਕਾਰੀ ਇਕੱਠੀ ਕਰੀ ਆ ਮੈਂ ਉਨਾ ਹੀ ਬੋਲ ਸਕਦਾ। ਕਿਸੇ 'ਚੋਂ ਚੀਜ਼ ਲੱਗੀ, ਉਹ ਕੀ ਹੋ ਜੂ? ਸਿਰਫ ਇੰਸ਼ੋਰੈਂਸ ਕੰਪਨੀ ਥਰਡ ਪਾਰਟੀ ਆ ਜਿਹੜੀ ਕੰਪਰੀਹੈਂਸਿਵ ਜਿਹਨੂੰ ਕਹਿ ਦਿੰਦੇ ਆ ਥਰਡ ਪਾਰਟੀ, ਥਰਡ ਪਾਰਟੀ ਨੂੰ ਸਿਰਫ ਉਹ ਮਤਲਬ ਕਿ ਫੈਸਿਲਿਟੇਟ ਕਰੂਗੀ। ਉਹ ਇੱਕ ਤਰ੍ਹਾਂ ਦੀ ਥਰਡ ਪਾਰਟੀ ਇੰਸ਼ੋਰੈਂਸ 'ਚ ਕੰਸੀਡਰ ਕੀਤੀ ਜਾਊਗੀ। ਜਿਵੇਂ ਮੰਨ ਲਓ ਮੈਂ ਲੈ ਲਿਆ ਟਰੈਕਟਰ, ਮੈਂ ਲੈ ਲਈ ਕਾਰ, ਮੇਰੀ ਚੀਜ਼ ਰਜਿਸਟਰਡ ਨਹੀਂ ਹੈਗੀ, ਇੰਸ਼ੋਰੈਂਸ ਹੋਈ ਵੀ ਆ, ਕਿਤੇ ਐਕਸੀਡੈਂਟ ਹੋ ਗਿਆ, ਜਿਹੜਾ ਮੂਹਰੇ ਨੁਕਸਾਨ ਹੋ ਗਿਆ, ਬੰਦੇ ਦੀ ਮੌਤ ਹੋ ਗਈ, ਸੱਟ ਲੱਗੀ, ਮੂਹਰਲੀ ਮਸ਼ੀਨਰੀ ਦਾ ਨੁਕਸਾਨ ਹੋ ਗਿਆ, ਉਹ ਵਾਕਿਆ ਤੁਹਾਨੂੰ ਕਲੇਮ ਹੋਊਗਾ। ਪਰ ਜੇ ਤੁਹਾਡੀ ਚੀਜ਼ ਰਜਿਸਟਰਡ ਨਹੀਂ ਹੈਗੀ, ਤੁਹਾਡਾ ਟਰੈਕਟਰ ਰਜਿਸਟਰਡ ਨਹੀਂ ਹੈਗਾ, ਉਹਦੇ ਕਾਪੀ ਨਹੀਂ ਬਣੀ ਹੋਈ ਹੈਗੀ, ਤਾਂ ਉਹ ਟਰੈਕਟਰ ਦਾ ਜਾਂ ਕਾਰ ਦਾ ਤੁਹਾਨੂੰ ਕੁਝ ਨਹੀਂ ਮਿਲਣਾ। ਜਿਵੇਂ ਤੁਹਾਡੇ ਟਰੈਕਟਰ ਦਾ ਨੁਕਸਾਨ ਹੋ ਗਿਆ, ਤੁਹਾਨੂੰ ਇੱਕ ਨਵਾਂ ਗਲੀ ਵਾਲਾ ਪੈਸਾ ਨਹੀਂ ਮਿਲਦਾ। ਤੁਹਾਡੀ ਕਾਰ ਦਾ ਨੁਕਸਾਨ ਹੋ ਗਿਆ, ਤੁਹਾਨੂੰ ਕੋਈ ਵੀ ਪੈਸਾ ਨਹੀਂ ਮਿਲਣਾ। ਹਾਂ, ਐਜ਼ ਅ ਥਰਡ ਪਾਰਟੀ ਉਹ ਪੂਰਾ ਸਟੈਂਡ ਕਰੂਗੀ, ਦੂਜੇ ਦਾ ਕੋਈ ਨੁਕਸਾਨ ਹੋ ਗਿਆ, ਕੋਈ ਕਲੇਮ ਪੈ ਗਿਆ, ਉਹ ਸਾਰਾ ਕੁਝ ਭੁਗਤੂਗੀ, ਪਰ ਤੁਹਾਡੀ ਮਸ਼ੀਨਰੀ ਤਾਂ ਗਈ ਨਾ, ਮਸ਼ੀਨਰੀ ਦਾ ਕੀ ਕਰੋਗੇ ਆਪਣੀ ਦਾ? ਸੋ ਇਹ ਮੇਨ ਚੀਜ਼ ਆ, ਰਜਿਸਟ੍ਰੇਸ਼ਨ ਆ ਜਿਹੜੀ ਜ਼ਰੂਰੀ ਆ। ਇੰਸ਼ੋਰੈਂਸ ਕੰਪਨੀ ਜਿਹੜਾ ਜਿਹੜੀ ਚੀਜ਼ ਰਜਿਸਟਰਡ ਹੁੰਦੀ ਆ, ਜਿਵੇਂ ਮੰਨ ਲਓ ਮੇਰਾ ਟਰੈਕਟਰ ਰਜਿਸਟਰਡ ਨਹੀਂ ਹੈਗਾ, ਜੇ ਨਹੀਂ ਹੈਗਾ ਉਹ ਉਹਨੂੰ ਗਿਣਦੀ ਨਹੀਂ, ਅਗਲਾ ਕਹਿੰਦਾ ਭਾਈ ਇਹ ਰਜਿਸਟਰਡ ਨਹੀਂ ਹੋਇਆ ਹੋਇਆ। ਜੇ ਉਹਦੇ ਤੇ ਨੰਬਰ ਲੱਗਿਆ ਹੋਇਆ ਤਾਂ ਉਹ ਤੁਹਾਨੂੰ ਕਲੇਮ ਮਿਲਣਾ। ਹੁਣ ਅੱਗੇ 'ਚ ਇੱਕ ਗੱਲ ਹੋਰ ਐਡ ਔਨ ਕਰਦਾ ਮੈਂ। ਮੰਨ ਲਓ ਤੁਸੀਂ ਨਵੀਂ ਕਾਰ ਲੈ ਲਈ, ਨਵਾਂ ਟਰੈਕਟਰ ਲੈ ਚੱਲੇ, ਡੀਲਰ ਨੇ ਉਹਦੀ ਸਰਕਾਰੀ ਖਜ਼ਾਨੇ 'ਚ ਰਸੀਦ ਕਟਾਤੀ, ਤੁਹਾਡੀ ਫੀਸ ਭਰੀ ਗਈ ਖਜ਼ਾਨੇ 'ਚ, ਆਰਟੀਓ ਜਿਹੜਾ ਡਿਸਟ੍ਰਿਕਟ ਟਰਾਂਸਪੋਰਟ ਆਫਿਸ ਆ ਉਹਦੇ 'ਚ ਰਸੀਦ ਕੱਟ ਗਈ। ਜਦੋਂ ਰਸੀਦ ਕੱਟ ਗਈ, ਆਬਵੀਅਸ ਗੱਲ ਆ, ਤੁਹਾਨੂੰ ਨੰਬਰ ਵੀ ਇਸ਼ੂ ਹੋ ਜਾਣਾ ਨਾਲ ਦੀ ਨਾਲ। ਨੰਬਰ ਇਸ਼ੂ ਹੋ ਗਿਆ, ਤੁਹਾਡੀ ਰਸੀਦ ਕੱਟ ਗਈ, ਫੇਰ ਕੁਛ ਹੋਈ ਜਾਵੇ, ਇਹ ਕੋਈ ਜ਼ਰੂਰੀ ਨਹੀਂ ਵੀ ਤੁਹਾਡਾ ਭਾਵੇਂ ਨੰਬਰ ਵੀ ਨਾ ਇਸ਼ੂ ਹੋਵੇ, ਤੁਹਾਡੀ ਰਸੀਦ ਕੱਟੀ ਹੋਣੀ ਵਹੀਕਲ ਦੀ ਉਹ ਜ਼ਰੂਰੀ ਆ। ਜੇ ਤੁਹਾਡੀ ਰਸੀਦ ਕੱਟੀ ਹੋਈ ਆ, ਤੁਹਾਡੀਆਂ ਪਲੇਟਾਂ ਨਹੀਂ ਬਣ ਕੇ ਆਈਆਂ, ਕੋਈ ਚੱਕਰ ਨਹੀਂ ਹੈਗਾ। ਪਲੇਟਾਂ ਨਹੀਂ ਲੱਗੀਆਂ, ਨਹੀਂ ਬਣ ਕੇ ਆਈਆਂ, ਕੋਈ ਚੱਕਰ ਨਹੀਂ। ਫੇਰ ਜਿਹੜੀ ਇੰਸ਼ੋਰੈਂਸ ਆ ਤੁਹਾਡੀ ਉਹ ਫਸਟ ਪਾਰਟੀ 'ਚ ਗਿਣੀ ਜਾਣੀ ਆ, ਫਿਰ ਤੁਹਾਨੂੰ ਫੁੱਲ ਐਂਡ ਫਾਈਨਲ ਜੋ ਵੀ bumper to bumper ਜੋ ਉਹਦੇ 'ਚ ਸਾਰੀਆਂ terms as per terms and condition, ਉਹ ਤੁਹਾਨੂੰ ਸਾਰਾ ਜਿਹੜਾ ਫੁੱਲ ਕਲੇਮ ਮਿਲਣਾ। ਪਰ ਜੇ ਤੁਹਾਡਾ ਟਰੈਕਟਰ ਰਜਿਸਟਰਡ ਨਹੀਂ ਹੈਗਾ, ਉਹ ਤੁਹਾਨੂੰ ਨਹੀਂ ਮਿਲਣਾ। ਦੇਖੋ, ਪਹਿਲਾਂ ਤਾਂ ਸਕੂਟਰਾਂ ਕਾਰਾਂ ਦੇ ਸਕੂਟਰਾਂ ਦਾ ਤਾਂ ਉਹ ਨਾਲ ਹੀ ਲਾ ਕੇ ਭੇਜਦੇ ਆ, ਕਾਰਾਂ ਦਾ ਵੀ ਉਹ ਲਾ ਕੇ ਭੇਜਦੇ ਆ। ਹੁਣ ਜਿਹੜੇ ਯੰਗਸਟਰ ਸਪੈਸ਼ਲ ਨੰਬਰ ਲੈਂਦੇ ਆ, ਮੇਰੀ ਉਹਨਾਂ ਨੂੰ ਅਪੀਲ ਆ, ਮੈਂ ਤੁਹਾਨੂੰ ਦੱਸਤਾ, ਅੱਗੇ ਤੁਹਾਨੂੰ ਹੁਣ ਪਤਾ ਲੱਗ ਗਿਆ, ਅੱਗੇ ਤੁਸੀਂ ਕਿੱਦਾਂ ਕਰਨਾ ਉਹ ਤੁਹਾਡੀ ਮਰਜ਼ੀ ਆ। ਤਾਂ ਇੱਕ ਦੁਨੀਆ ਮੈਂ ਕਿਸੇ ਨੂੰ ਬਦਲ ਤਾਂ ਸਕਦਾ ਨਹੀਂ, ਮੈਂ ਤਾਂ ਆਪਣਾ ਥਾਟ ਰੱਖ ਸਕਦਾ ਹੈ ਨਾ, ਵਿਚਾਰ ਰੱਖ ਸਕਦੇ ਹਾਂ ਆਪਾਂ ਦਾ। ਅੱਗੇ ਆ ਗਈ ਹੁਣ ਟਰੈਕਟਰ ਦਾ ਰੌਲਾ ਮੇਨ। ਬ੍ਰਦਰ, ਟਰੈਕਟਰ ਦਾ ਸਾਲਾ ਰੰਡੀ ਰੋਣਾ ਪਤਾ ਕੀ ਆ? ਮੰਨ ਲਓ ਟਰੈਕਟਰ ਵਿੱਚ ਕੱਟਿਆ ਜਾਂਦਾ, ਲੋਨ ਹੋ ਜਾਂਦਾ, ਡਾਊਨ ਪੇਮੈਂਟ ਰਹਿ ਜਾਂਦੀ ਆ, ਕੋਈ ਪੰਜਾਹ ਹਜ਼ਾਰ ਰਹਿ ਗਈ, ਕੋਈ ਲੱਖ ਰਹਿ ਗਈ, ਕੋਈ ਦੋ ਲੱਖ ਰਹਿ ਗਈ। ਯਾਰ ਦੇਖੋ, ਡੀਲਰ ਕੋਈ ਇਹ ਜਿਵੇਂ ਹੁਣ ਜੀਰੀ ਆਉਣੀ ਆ, ਮੰਨ ਲਓ ਦੋ ਮਹੀਨੇ ਤਾਂ ਉਹ ਸਾਰ ਲੂਗਾ, ਠੀਕ ਆ। ਹੁਣ ਜੇ ਤੁਹਾਨੂੰ ਛੇ ਛੇ ਮਹੀਨੇ, ਇੱਕ ਇੱਕ ਸਾਲ ਹੋ ਗਿਆ, ਤੁਸੀਂ ਉਹਦੀ ਪੇਮੈਂਟ ਨਹੀਂ ਦਿੱਤੀ, ਡੀਲਰ ਓਨਾ ਚਿਰ ਕਾਪੀ ਨਹੀਂ ਬਣਾਉਂਦਾ। ਜੇ ਕਾਪੀ ਬਣਾਉਂਦਾ, ਗੁੱਸਾ ਨਾ ਕਰਿਓ, ਮੈਂ ਇਹੀ ਕੰਮ ਕਰਕੇ ਦੇਖਿਆ ਵਾ, ਕਾਪੀ ਜੇ ਜ਼ਿਮੀਂਦਾਰ ਦੇ ਘਰੇ ਚਲੀ ਗਈ, ਤੁਹਾਡਾ ਪੰਜ ਲੱਖ ਖਤਮ। ਵੈਸੇ ਪਤਾ ਨਹੀਂ, ਕਦੇ ਕਦੇ ਮੈਨੂੰ ਬੜਾ ਅਫਸੋਸ ਹੁੰਦਾ ਹੁੰਦਾ, ਮੈਂ ਬੁੱਕਸ ਬਾਕਸ ਮੈਨੂੰ ਬੜਾ ਪੜ੍ਹਨ ਦਾ ਸ਼ੌਕ ਆ, ਕਦੇ ਕਦੇ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਗਲਤੀ ਤਾਂ ਨਹੀਂ ਪੜ੍ਹੀ ਜਾਂਦਾ ਵੀ, ਮਤਲਬ ਜਿੱਦਾਂ ਸਾਡੇ ਵਾਰੀਅਰ ਯੋਧੇ, ਸਾਡਾ ਇਤਿਹਾਸ ਆ, ਜਦੋਂ ਦਾ ਮੈਂ ਜੰਮਿਆ ਮੈਨੂੰ ਤਾਂ ਇੱਥੇ ਬੇਈਮਾਨਾ ਚੋਰੀ ਠੱਗੀ ਉਹ ਲੱਭੀ ਆ, ਮੈਨੂੰ ਤਾਂ ਹੋਰ ਕੁਝ ਲੱਭਿਆ ਨਹੀਂ। ਮੈਂ ਇਹ ਤੁਹਾਨੂੰ ਠੋਕ ਕੇ ਕਹਿਣਾ, ਸੌ ਦੇ ਵਿੱਚੋਂ ਪੰਜ ਜ਼ਿਮੀਂਦਾਰ ਨੇ ਜਿਹੜੇ ਤੁਹਾਨੂੰ ਪੈਸੇ ਦੇ ਦੇਣਗੇ। ਜੇ ਜ਼ਿਮੀਂਦਾਰ ਦੀ ਕਾਪੀ ਬਣ ਕੇ ਚਲੀ ਗਈ, ਤੁਹਾਡਾ ਪੈਸਾ ਨਹੀਂ ਡੀਲਰ ਦਾ ਮਰਦਾ। ਡੀਲਰਾਂ ਨੂੰ ਮਾੜੇ ਤਾਂ ਬਹੁਤ ਕਹਿੰਦਾ ਹਰੇਕ ਬੰਦਾ, ਪਰ ਜੇ ਕੋਈ ਇਸ ਗੱਲ ਤੇ ਕਹਿੰਦਾ ਮੇਰੇ ਨਾਲ ਆ ਕੇ ਬਹਿਸ ਕਰ ਲਵੇ, ਮੈਂ ਤੁਹਾਨੂੰ ਏਜੰਸੀਆਂ ਦੇ ਸਾਰੇ ਆਂਕੜੇ ਦੇਣ ਨੂੰ ਤਿਆਰ ਹਾਂ। ਇਹ ਬਿਲਕੁਲ ਸੱਚ ਆ, ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਲੱਗੇ ਗਿੱਟੇ। ਦੇਖੋ, ਪੰਜ ਚਾਰ ਮਹੀਨੇ ਤੁਹਾਡੀ ਕਾਪੀ ਨਹੀਂ ਬਣੀ, ਵੈਸੇ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਡੀਲਰ ਦਾ ਹਿਸਾਬ ਕਿਤਾਬ ਨਿਬੇੜੋ ਭਾਈ, ਜੋ ਉਹਦੀ ਤੁਹਾਡੀ ਦੇਣਦਾਰੀ ਆ ਉਹ ਦੇ ਕੇ, ਇਹ ਇਕੱਲੀ ਟਰੈਕਟਰਾਂ ਦੀ ਗੱਲ ਆ, ਕਲੀਅਰ ਕੱਟ ਕਰਕੇ ਉਹਨੂੰ ਕਹੋ ਭਾਈ ਨੰਬਰ ਲਾ, ਫੀਸ ਭਰ, ਪਲੇਟਾਂ ਲੱਗਦੀਆਂ ਰਹਿਣਗੀਆਂ, ਬਾਅਦ ਚ ਅਸੀਂ ਫਿਰ ਮਸ਼ੀਨਰੀ ਤੋਰਾਂਗੇ। ਹੁਣ ਤੁਸੀਂ ਕਰਾ ਲੈਂਦੇ ਹੋ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀ ਇੰਸ਼ੋਰੈਂਸ, ਜਿਹੜੀ ਕਿ ਜ਼ਰੂਰੀ ਵੀ ਆ, ਉਹਦੇ ਬਿਨਾਂ ਕਾਪੀ ਨਹੀਂ ਬਣਦੀ। ਤੁਸੀਂ ਗੰਨਾ ਢੋਂਦੇ ਫਿਰਦੇ ਹੋ ਫਿਰਦੇ ਹੋ ਮੰਡੀਆਂ 'ਚ, ਸਾਲੀ ਇੰਨੀ ਟ੍ਰੈਫਿਕ ਆ ਬਾਈ, ਪਤਾ ਕੀ ਆ ਟਰੈਕਟਰ ਦਾ, ਇੱਕ ਮਿੰਟ ਨਹੀਂ ਲੱਗਦੀ ਤੁਹਾਨੂੰ ਬਾਈ, ਇੰਸ਼ੋਰੈਂਸ ਨਹੀਂ ਕੋਈ ਮਿਲਦਾ ਜੇ ਤੁਸੀਂ ਭੁਲੇਖੇ 'ਚ ਫਿਰਦੇ ਹੋ, ਫਿਰ ਆਪਣਾ ਕੁੱਤ ਕਲੇਸ਼ ਹੁੰਦਾ। ਹਾਂ, ਥਰਡ ਪਾਰਟੀ ਕੰਮ ਕਰੂਗੀ। ਔਰ ਮੈਂ ਇਹ ਬੇਨਤੀ ਕਰਦਾ, ਅੱਜ ਦਾ ਜਿਹੜਾ ਯੁੱਗ ਆ, ਲਾਇਸੈਂਸ ਬਿਨਾ, ਮੈਂ ਕਹਿੰਦਾ ਬੇਵਕੂਫ ਆ ਉਹ ਬੰਦਾ ਜਿਹੜਾ ਲਾਇਸੈਂਸ ਬਿਨਾ ਮਸ਼ੀਨਰੀ ਚਲਾਉਂਦਾ, ਓਡਾ ਬੜਾ ਬੇਵਕੂਫ ਹੈ ਕੋਈ ਨਹੀਂ। ਜੇ ਕਿਸੇ ਨੂੰ ਇਹ ਭੁਲੇਖਾ ਵੀ ਮੈਂ ਜ਼ੋਰ ਜਲਵਾ ਦੇਖ ਲੂੰ, ਮੇਰੀ ਪੁਲਿਸ 'ਚ ਬਹੁਤ ਆ ਜਾਂ ਮੇਰੀ ਕਿਸੇ ਸਰਕਾਰੇ ਦੁਆਰੇ ਬਹੁਤ ਆ, ਉੱਥੇ ਕੋਈ ਸੁਣਵਾਈ ਨਹੀਂ। ਪੁਲਿਸ ਵੀ ਓਨੀ ਕੁ ਤੁਹਾਡੀ ਮਦਦ ਕਰ ਸਕਦੀ ਆ ਜੇ ਤੁਹਾਡਾ ਪਿਆਰ ਆ ਕਿਸੇ ਨਾਲ, ਜਿੰਨੀ ਕੁ ਜੈਨੂਅਨ ਹੋਵੇ, ਤੁਹਾਡੇ ਨਾਲ ਧੱਕਾ ਨਹੀਂ ਹੋਊਗਾ। ਹੁਣ ਪੁਲਿਸ ਵਿਚਾਰੀ ਇਹ ਥੋੜ੍ਹੋ ਆ ਵੀ ਕਸੂਰ ਸਾਰਾ ਹੀ ਤੁਹਾਡਾ, ਕੱਢ ਦੂ ਸਾਰਾ ਹੀ ਦੂਏ ਦਾ, ਪੁਲਿਸ ਐ ਕਿਵੇਂ ਕਰ ਸਕਦੀ? ਉਹ ਤਾਂ ਜਾਣ ਪਛਾਣ ਹੁੰਦੀ ਆ, ਲੱਗਣਾ ਬਹਿ ਜਾਓ ਬਾਈ ਜੀ, ਚਾਹ ਪੀ ਲਓ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਰਹਿਮ ਪੁਲਿਸ ਕਿਹੜਾ ਹੁਣ ਆਇਆ ਵੀ ਉਹ ਤਾਂ ਕਾਨੂੰਨ ਦੇ ਬੰਨੇ ਲੋਕ ਆ। ਸੋ ਮੇਰੀ ਇਹੀ ਅਪੀਲ ਆ ਸਾਰਿਆਂ ਨੂੰ, ਟਰੈਕਟਰ ਵਾਲਿਆਂ ਨੂੰ, ਆਪਣੇ ਡੀਲਰਾਂ ਨਾਲ ਆਪਣਾ ਹਿਸਾਬ ਕਿਤਾਬ ਨਿਬੇੜ ਲਓ। ਇਹ ਨਾ ਹੋਵੇ ਤੁਹਾਡਾ ਦਸ ਲੱਖ ਦਾ ਟਰੈਕਟਰ ਤੇ ਕੋਈ ਕੱਲ੍ਹ ਨੂੰ ਦੋ ਤਿੰਨ ਲੱਖ ਰੁਪਈਏ ਉੱਪਰ ਲੱਗ ਜੇ, ਫੇਰ ਕੀ ਕਰੋਗੇ ਤੁਸੀਂ ਪੈਸਿਆਂ ਨੂੰ? ਡੀਲਰ ਉਹਦੇ 'ਚ ਮਜਬੂਰ ਆ, ਡੀਲਰ ਖੜ ਸਕਦਾ ਦੋ ਮਹੀਨੇ ਖੜ ਜੂ, ਚਾਰ ਖੜ ਜੂ, ਪਰ ਜੇ ਅੱਛਾ ਜੇ ਆਪਾਂ ਕਹਿੰਦੇ ਵੀ ਡੀਲਰ ਕਾਪੀ ਬਣਾ ਦੇਵੇ, ਮੈਂ ਹਿੱਕ ਠੋਕ ਕੇ ਕਹਿੰਦਾ ਕੋਈ ਪੈਸੇ ਨਹੀਂ ਦਿੰਦਾ। ਮੈਂ ਦੇਖਿਆ ਵਾ ਆਪ ਜਲਵਾ, ਕੋਈ ਵੀ ਨਹੀਂ ਦਿੰਦਾ। ਸੋ ਇਹ ਸੀ ਇੰਸ਼ੋਰੈਂਸ ਤੇ ਵੀਡੀਓ ਕਿ ਬਿਨਾਂ ਰਜਿਸਟ੍ਰੇਸ਼ਨ ਤੋਂ, ਬਿਨਾਂ ਕਾਪੀ ਤੋਂ ਤੁਹਾਨੂੰ ਫੁੱਲ ਇੰਸ਼ੋਰ ਕਵਰ ਨਹੀਂ ਹੁੰਦਾ, ਤੁਹਾਡਾ ਵਹੀਕਲ ਕਵਰ ਨਹੀਂ ਹੁੰਦਾ। ਜੇ ਤੁਹਾਡੇ ਵਹੀਕਲ ਦਾ ਕੋਈ ਨੁਕਸਾਨ ਹੋ ਗਿਆ ਤਾਂ ਤੁਹਾਨੂੰ ਕੋਈ ਪੈਸਾ ਨਹੀਂ ਮਿਲਣਾ। ਇਹ ਮੈਨੂੰ ਵੀ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ, ਮੈਨੂੰ ਵੀ ਹੁਣ ਪਤਾ ਲੱਗਿਆ, ਮੈਨੂੰ ਵੀ ਨਹੀਂ ਸੀ ਸਾਲਾ ਪਤਾ। ਸੋ ਮੇਰਾ ਕੰਮ ਆ ਤੁਹਾਡੇ ਤੱਕ ਸੁਨੇਹੇ ਨੂੰ ਪਹੁੰਚਾਉਣਾ। ਮੈਨੂੰ ਉਹੀ ਲੋਕ ਦੇਖਿਆ ਕਰੋ ਜਿਨ੍ਹਾਂ ਨੂੰ ਮੈਂ ਵਧੀਆ ਲੱਗਦਾ, ਜਿਹੜੇ ਸਾਲਿਆਂ ਨੂੰ ਨਹੀਂ ਵਧੀਆ ਲੱਗਦਾ ਉਹ ਨਾ ਦੇਖਿਆ ਕਰੋ। ਪਰ ਇਹ ਨਹੀਂ ਮੈਨੂੰ ਪਤਾ ਵੀ ਬਦਕਿਸਮਤੀ ਆ ਸਾਡੀ ਸਮਾਜ ਦੀ, ਤੂੰ ਆਹੀ ਕਹੀ ਜਾਂਦਾ। ਉਹ ਮੈਂ ਬੰਦੇ ਦਾ ਡੇਟਾ ਕੱਢੂੰ ਸਾਰੀ, ਸਾਡੇ ਕੋਲ ਆ ਜਾਂਦਾ, ਉਹ ਮੇਰੀ ਹਰੇਕ ਵੀਡੀਓ ਦੇਖ ਰਿਹਾ ਹੁੰਦਾ। ਇਹ ਕੀ ਚੱਕਰ ਆਇਆ, ਕਿੱਦਾਂ ਦੇ ਲੋਕ ਨੇ ਯਾਰ। ਸੋ ਮੇਰਾ ਤਾਂ ਇਹੀ ਸੀ ਦੱਸਣਾ, ਮੇਰਾ ਖਿਆਲ ਆ ਸਾਰਾ ਕੁਝ ਕਵਰ ਆ, ਜੇ ਕੁਝ ਰਹਿ ਗਿਆ ਤਾਂ ਅਗਲੀ ਵਾਰੀ ਕਰ ਲਾਂਗੇ। ਸਤਿ ਸ਼੍ਰੀ ਅਕਾਲ, thank you.